ਜੈ ਭੀਮ, ਜੈ ਭਾਰਤ। ਬਹੁਜਨ ਸੰਘਰਸ਼ ਆਰਗੇਨਾਈਜੇਸ਼ਨ ਆਫ ਇੰਡੀਆ ਵੱਲੋਂ ਕੱਲ ਮਿਤੀ 20 ਤਰੀਕ ਨੂੰ 1 ਵਜੇ ਸਿਟੀ ਹਾਟ ਫਗਵਾੜਾ ਵਿਖੇ ਮਾਨਯੋਗ ਜਸਵੀਰ ਸਿੰਘ ਗੜੀ, ਚੇਅਰਮੈਨ ਅਨੁਸੂਚਿਤ ਜਾਤੀਆਂ, ਉਹਨਾਂ ਨਾਲ ਇੱਕ ਮੀਟਿੰਗ ਕੀਤੀ ਜਾ ਰਹੀ ਹੈ ਔਰ ਉਸ ਮੀਟਿੰਗ ਦੇ ਵਿੱਚ ਜਿੰਨੇ ਵੀ ਸਾਡੇ ਸ਼ਡਿਊਲਡ ਕਾਸਟ ਸਮਾਜਿਕ ਮੁੱਦੇ ਹੈ, ਉਹਨਾਂ ਦੇ ਉੱਤੇ ਜਿਹੜੀ ਚਰਚਾ ਕੀਤੀ ਜਾਏਗੀ। ਸੋ ਮੇਰੀ ਸਮੁੱਚੇ ਸਮਾਜ ਦੇ ਸ਼ਡਿਊਲਡ ਕਾਸਟ ਲੋਕਾਂ ਨੂੰ ਬੇਨਤੀ ਹੈ ਵੀ ਜਿਹੜੇ ਵੀ ਕੋਈ ਮੁੱਦੇ ਫਗਵਾੜਾ ਦੇ ਆਸ-ਪਾਸ ਦੇ ਸ਼ਡਿਊਲਡ ਕਾਸਟ ਨਾਲ ਸੰਬੰਧਿਤ ਜਿਹੜੇ ਮੁੱਦੇ ਹੈ, ਉਹਨਾਂ ਦੇ ਉੱਤੇ ਆ ਕੇ ਆਪਣੀ ਉਹ ਗੱਲ ਰੱਖ ਸਕਦੇ ਆ। ਸੋ ਅਸੀਂ ਅੱਜ ਬਹੁਜਨ ਸੰਘਰਸ਼ ਆਰਗੇਨਾਈਜੇਸ਼ਨ ਆਫ ਦੀ ਜਿਹੜੀ ਸਮੁੱਚੀ ਟੀਮ ਆ, ਉਹਨਾਂ ਨੇ ਇਹ ਅੱਜ ਇਹ ਮੈਸੇਜ ਜਿਹੜਾ ਆਪ ਜੀ ਦੇ ਚਰਨਾਂ 'ਚ ਅਰਪਿਤ ਕੀਤਾ। ਸੋ ਕੱਲ ਠੀਕ 1 ਵਜੇ ਸਿਟੀ ਹਾਟ ਫਗਵਾੜਾ, ਹੁਸ਼ਿਆਰਪੁਰ ਰੋਡ ਵਿਖੇ ਮਾਨਯੋਗ ਜਸਵੀਰ ਸਿੰਘ ਗੜੀ, ਚੇਅਰਮੈਨ ਅਨੁਸੂਚਿਤ ਜਾਤੀ ਕਮਿਸ਼ਨ ਦੇ, ਉਹ ਆਪਣੇ ਦਰਮਿਆਨ ਪਹੁੰਚ ਰਹੇ ਆ। ਸੋ ਜਿਨ੍ਹਾਂ ਵੀ ਸਾਥੀਆਂ ਨੇ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਕੇ ਕੋਈ ਆਪਣਾ ਮੁੱਦਾ ਡਿਸਕਸ ਕਰਨਾ, ਉਹ ਸਮੁੱਚੀ ਟੀਮ ਨਾਲ ਜਿਹੜਾ ਆ ਉਹ ਰਾਬਤਾ ਕਰ ਸਕਦੇ ਆ ਔਰ 1 ਵਜੇ ਸਿਟੀ ਹਾਟ ਫਗਵਾੜਾ ਵਿਖੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਵੇ। ਬਹੁਤ ਬਹੁਤ ਧੰਨਵਾਦ।